ਇਸੇ ਤਰ੍ਹਾਂ ਇਹ ਵੱਡੀ ਨੋਟੀਆਂ ਬਣ ਕੇ ਫਿਰ ਇਹ ਪਾਣੀ ਦੇ ਲੜਾਈਆਂ ਕੀਤੀ ਜਾਣੀਆਂ। ਹਰ ਖੇਤ ਨੂੰ ਨਹਿਰੀ ਪਾਣੀ ਤੇ ਹਰ ਪੀਣ ਵਾਲੇ ਇਨਸਾਨ ਨੂੰ ਸਾਫ਼ ਕੀਤਾ ਹੋਇਆ ਪਾਣੀ। ਉਹ ਪਕੌੜਾ ਭਰਾਓ ਤੁਹਾਡੇ ਹੱਥ ਵਿੱਚ ਆ, ਕਿਸੇ ਪਾਰਟੀ ਨੇ ਨਹੀਂ ਕੁਛ ਕਰਨਾ, ਕਿਉਂਕਿ ਤੁਸੀਂ ਸਾਰੀਆਂ ਪਾਰਟੀਆਂ ਬਣਾ ਲਈਆਂ। ਆਹ ਜਿਹੜੀ ਬਦਲਾਅ ਵਾਲੀ ਸਰਕਾਰ, ਇਹ ਵੀ ਤੁਹਾਨੂੰ ਦੇਖ ਲਈ ਢਾਈ ਸਾਲ। ਸਾਥੀਓ, ਇਹ ਕਹਿੰਦੇ ਆ ਝੋਨਾ ਨਾ ਲਾਓ, ਅਸੀਂ ਮਾਝੇ ਤੇ ਗੰਨਾ ਬੀਜਦੇ ਆ। ਬਹੁਤ ਵਧੀਆ ਪਾਣੀ ਦਾ ਬਚਾਓ ਵਾਸਤੇ ਇੱਕ ਫਸਲ ਆ। ਦੁਆਬੇ ਵਾਲੇ ਤੁਹਾਡੇ ਵੀਰ ਬੈਠੇ ਆ, ਉਹ ਵੀ ਗੰਨੇ ਦੀ ਖੇਤੀ ਕਰਦੇ ਆ, ਜਿਹਨੂੰ ਪਾਣੀ ਵਾਸਤੇ ਚਾਰ ਸੌ ਸੱਤਰ ਰੁਪਏ ਖਰਚਾ ਖਰਚਾ ਹੁੰਦਾ ਗੰਨਾ ਪਾਉਣ ਵਾਸਤੇ, ਤੇ ਅਸੀਂ ਦੋ ਤਿੰਨ ਵਾਰੀ ਲੜ ਕੇ ਤੇ ਗੰਨੇ ਦੇ ਰੇਟ ਦਾ ਸੁਣਨੀ ਹੈ ਕਿ ਤਿੰਨ ਸੌ ਇਕਾਨਵੇਂ ਰੁਪਏ ਕਰਾ ਸਕੇ ਹਾਂ। ਸਾਥੀਓ, ਜੇ ਸਰਕਾਰ ਸਾਨੂੰ ਗੰਨੇ ਦਾ ਭਾਅ ਸਹੀ ਦੇਵੇ ਤੇ ਸਾਰਾ ਮਾਝਾ ਤੇ ਸਾਰਾ ਦੁਆਬਾ ਗੰਨਾ ਲੱਗ ਸਕਦਾ, ਸਹੀ ਰੇਟ ਮਿਲੇ ਤੇ ਸਹੀ ਪੈਸੇ ਮਿਲੇ ਤੇ ਪਾਣੀ ਕਿੱਥੋਂ ਗੰਨਾ ਬਚਦਾ। ਦੇਖੋ ਕਿੰਨਾ ਪਾਣੀ ਬਚਦਾ ਭਾਵੇਂ ਘੱਟੋ ਘੱਟ ਗੰਨੇ ਦਾ ਰੇਟ ਜਿਹੜਾ ਸਵਾਮੀਨਾਥਨ ਰਿਪੋਰਟ ਦਾ ਘੱਟੋ ਘੱਟ ਸਾਢੇ ਸੱਤ ਸੌ ਰੁਪਏ ਚਾਹੀਦਾ, ਪਰ ਅਸੀਂ ਉਹ ਨਹੀਂ ਸਰਕਾਰ ਦੀ ਮੰਗ ਜੋ ਸਾਡਾ ਲਾਗਤ ਖਰਚਾ ਸਾਡਾ ਹੋਵੇ ਜਦੋਂ ਚਾਰ ਸੌ ਸੱਤਰ ਰੁਪਏ ਸਾਡਾ ਲਾਗਤ ਖਰਚਾ ਸਾਨੂੰ ਉਹ ਦਿੱਤਾ ਜਾਵੇ। ਮੈਂ ਆਪਣੇ ਸਾਥੀਆਂ ਨੂੰ ਸੰਯੁਕਤ ਮੋਰਚੇ ਨੂੰ ਅਪੀਲ ਕਰਦਾ ਕਿ ਸਾਡੇ ਮੰਗ ਦੇ ਵਿੱਚ ਪਾਈ ਜਾਵੇ ਕਿ ਗੰਨੇ ਦਾ ਰੇਟ ਚਾਰ ਸੌ ਸੱਤਰ ਰੁਪਏ ਘੱਟੋ ਘੱਟ ਦਿੱਤਾ ਜਾਵੇ। ਬਾਕੀ ਪਾਣੀ ਹਰ ਖੇਤ ਨੂੰ, ਹਰ ਘਰ ਨੂੰ ਸਾਫ਼ ਕੀਤਾ ਪਾਣੀ ਦਿੱਤਾ ਜਾਵੇ, ਇਹ ਸਰਕਾਰ ਦੀ ਜ਼ਿੰਮੇਵਾਰੀ ਹੈ। ਸਾਡੇ ਘਰ ਰਾਜਸਥਾਨ ਨੂੰ ਭੱਜੀ ਜਾਂਦੇ ਆ, ਜੇ ਸਾਨੂੰ ਇੱਥੇ ਭੁੱਖ ਲੱਗੀ ਹੈ ਭਰਾਓ, ਤੇ ਇੱਥੇ ਰੋਟੀ ਖਾਣ ਨੂੰ ਪੂਰੀ ਨਹੀਂ ਆ, ਤੇ ਅਸੀਂ ਰਾਜਸਥਾਨ ਨੂੰ ਕਿਉਂ ਦੇਗੇ? ਰੋਟੀ ਇੱਥੇ ਚਾਹੀਦੀ ਆ, ਭੁੱਖ ਇੱਥੇ ਲੱਗੀ ਆ ਤੇ ਪਾਣੀ ਰਾਜਸਥਾਨ ਜਾਂਦਾ। ਪਾਣੀ ਸਾਡਾ ਤੇ ਮੰਗਣਗੇ ਉੱਥੇ ਟੋਲ ਫਰੋਸਾਂ ਵੱਡੀਆਂ ਕਰਕੇ ਜੇ ਹੋਰ ਪਾਣੀ ਮੰਗਦੇ ਆ। ਇੱਥੇ ਪੰਜਾਬ ਦੇ ਲੋਕ ਕੈਂਸਰ ਨਾਲ ਮਰਨਗੇ, ਜੇ ਸਾਰੇ ਕੈਂਸਰ ਨਾਲ ਹੋ ਗਏ, ਸਾਰੇ ਮਰੀਜ਼ ਹੀ ਬਣ ਗਏ, ਸਾਰੇ ਹਸਪਤਾਲ 'ਚ ਬਹਿ ਗਏ ਤੇ ਰਾਜ ਕੀਤੇ ਕਰੋਗੇ ਭਰਾਓ? ਇਹ ਕਰਕੇ ਸਾਥੀਓ, ਪਿੰਡਾਂ ਵਿੱਚ ਐਲਾਨ ਕਰ ਦਿਓ ਕਿ ਅਸੀਂ ਆਪਣਾ ਪਾਣੀ ਬਚਾਉਣਾ ਤੇ ਕੱਲੇ ਕੱਲੇ ਖੇਤ ਨੂੰ ਨਹਿਰੀ ਪਾਣੀ ਲਾਉਣਾ ਤੇ ਟ੍ਰੀਟਮੈਂਟ ਲਵਾ ਕੇ ਵੱਡੇ ਨਹਿਰਾਂ ਦੇ ਉੱਤੇ ਤੇ ਘਰਾਂ ਨੂੰ ਪੀਣ ਵਾਲਾ ਪਾਣੀ ਦੇਣਾ ਭਰਾਓ। ਤੇ ਫਸਲਾਂ ਜਿਹੜੀਆਂ ਡਿਵਰਸੀਫਿਕੇਸ਼ਨ ਦੀ ਗੱਲ ਕਰਦੇ ਆ, ਅਸੀਂ ਕਹਿੰਦੇ ਅੱਜ ਦਾਅਵਾ ਕਰਦਾ ਮੈਂ ਤੋਂ ਸਟੇਜ ਤੋਂ ਕਿ ਦੋ ਜ਼ਿਲ੍ਹੇ ਤੁਹਾਡੇ, ਦੋ ਜ਼ਿਲ੍ਹੇ ਵਿੱਚ ਦੋ ਮਾਝਾ ਤੇ ਦੁਆਬਾ ਪੂਰੇ ਪੂਰੇ ਏਰੀਆ ਗੰਨਾ ਲੱਗ ਸਕਦਾ ਜੇ ਗੰਨੇ ਦਾ ਰੇਟ ਚਾਰ ਸੌ ਸੱਤਰ ਰੁਪਏ ਦੇ ਦੇਣ ਜੋ ਲਾਗਤ ਆ, ਕਿਉਂਕਿ ਬਣਦਾ ਸਾਡਾ ਸੱਤ ਸੌ ਸੱਤਰ ਰੁਪਏ ਆ, ਇਹ ਸਵਾਮੀਨਾਥਨ ਦੀ ਰਿਪੋਰਟ ਕਹਿੰਦੀ ਹੈ। ਜੇ ਚਾਰ ਸੌ ਸੱਤਰ ਕਰ ਦੇਣ ਤੇ ਸਾਰਾ ਉੱਥੇ ਦੁਆਬਾ ਤੇ ਮਾਝਾ ਗੰਨੇ ਦਾ ਲੱਗ ਜੂਗਾ, ਪਾਣੀ ਦੀ ਬਚਤ ਆਪੇ ਆ ਜੂਗੀ। ਪਾਣੀ ਬਚਾਉਣ ਦੇ ਲਈ ਤਿਆਰ ਆ, ਕਿਉਂਕਿ ਸਾਨੂੰ ਗਾੜੀ ਫਸਲ ਦਾ ਕੋਈ ਰੇਟ ਹੀ ਕੋਈ ਨਹੀਂ। ਕਹਿੰਦੇ ਦਾਣਾ ਬੀਜਣੇ ਦਾ ਕਿੱਥੇ ਉਹਦਾ ਸਵਾਮੀ ਨਾ ਨਾਥ ਵਾਲੀ ਰੇਟ ਤੇ ਕਿੱਥੇ ਉਹਦੀ ਐਮਐਸਪੀ ਦੀ ਗਰੰਟੀ? ਜਿਹੜੇ ਲੋਕ ਬੀਜਣ ਤੇ ਉਹਦੀ ਗਰੰਟੀ ਕੌਣ ਦਊਗਾ ਭਰਾਓ? ਸਾਡੇ ਲੋਕ ਮੰਗਦੇ ਆ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਵੀ ਜੋ ਰੇਟ ਤੁਸੀਂ ਲਿਖਿਆ ਉਹ ਰੇਟ ਤੇ ਖਰੀਦੋ। ਜੇ ਤੁਸੀਂ ਮੂੰਗੀ ਦਾ ਰੇਟ ਲਿਖਿਆ ਪਝੱਤਰ ਸੌ ਰੁਪਇਆ ਤੇ ਪਝੱਤਰ ਸੌ ਨੂੰ ਖਰੀਦੋ, ਪਰ ਨਹੀਂ ਖਰੀਦਣਗੇ, ਉੱਥੇ ਪ੍ਰਾਈਵੇਟ ਵਪਾਰੀ ਆਉਂਦੇ ਆ। ਤੇ ਅਖੀਰ ਦੀ ਬਾਜੀ ਅਸੀਂ ਝੋਨਾ ਤਾਂ ਲੈਣਾ ਭਰਾਓ ਕਿ ਸਾਡੀ ਦੂਜੀ ਫਸਲ ਖਰੀਦੀ ਨਹੀਂ ਜਾਂਦੀ। ਅੱਗੇ ਤੁਹਾਨੂੰ ਝੋਨੇ ਵਿੱਚ ਵੀ ਵੱਡੇ ਧੱਕੇ ਵੱਜਣੇ ਭਰਾਓ। ਸੋ ਉਹਨਾਂ ਦੀ ਸਰਕਾਰ ਦੀ ਵੱਡੀ ਪਾਲਿਸੀ ਆ, ਇਹਨਾਂ ਦੇ ਤੱਕ ਸੈਲਰ ਕਲੀਅਰ ਨਹੀਂ ਕੀਤੇ ਅਜੇ ਤੱਕ। ਇਹਨਾਂ ਨੇ ਪਹਿਲੀ ਤਰੀਕ ਨੂੰ ਸ਼ੈਲਰ ਤੁਹਾਡੇ ਸਾਰੇ ਸ਼ੈਲਰ ਮਾਲਕ ਹੜਤਾਲਾਂ ਤੇ ਜਾ ਰਹੇ ਆ, ਆੜ੍ਹਤੀ ਤੁਹਾਡੇ ਹੜਤਾਲਾਂ ਤੇ ਜਾ ਰਹੇ ਆ। ਕਿਹੜੀ ਫਸਲ ਬੀਜੋਗੇ, ਕਿਹੜੀ ਬਚੋਗੇ ਭਰਾਓ? ਇੱਥੇ ਇਕੱਲੀ ਲੜਾਈ ਪਾਣੀਆਂ ਦੀ ਨਹੀਂ ਗੀ, ਲੜਾਈ ਸਾਡੇ ਢਿੱਡ ਦੀ ਆ ਭਰਾਓ, ਲੜਾਈ ਸਾਡੇ ਜ਼ਮੀਨ ਦੀ ਆ, ਲੜਾਈ ਸਾਡੀ ਜ਼ਮੀਨ ਦੀ ਆ। ਉਹ ਤੁਹਾਨੂੰ ਲੜਾਈ ਤੁਹਾਨੂੰ ਲੜਨੀ ਪੈਣੀ ਆ ਭਰਾਓ। ਇਹਨਾਂ ਸਰਕਾਰਾਂ ਨੇ ਤੁਹਾਨੂੰ ਕੱਖ ਨਹੀਂ ਦੇਣਾ। ਇਹ ਕਰਕੇ ਸਾਥੀਓ, ਲੜਾਈ ਲੜਨ ਨੂੰ ਤਗੜੇ ਹੋ ਜਾਓ ਤੁਸੀਂ। ਜਿਹੜਾ ਤੁਹਾਡਾ ਆਗੂ ਬੋਲਦਾ, ਦੂਜਾ ਆਪਣੇ ਝੰਡਾ ਚੁੱਕਦਾ, ਉਹ ਬਾਹਰ ਗੁਰਦੁਆਰੇ ਚੱਲ ਜਾਂਦਾ ਵੀ ਮੇਰਾ ਕੰਮ ਹੋ ਗਿਆ। ਆਪਾਂ ਚਾਰ ਘੰਟੇ ਵਾਸਤੇ ਆਏ ਆ, ਪਰ ਚਾਰ ਘੰਟੇ ਵੀ ਆਪਾਂ ਬਹਿ ਕੇ ਇਹਦੀ ਗੱਲ ਨਹੀਂ ਸੁਣਨਾ ਚਾਹੁੰਦੇ। ਤੇ ਜਦੋਂ ਸਾਡੇ ਤੋਂ ਭੀੜ ਬਣਦੀ ਆ ਤੇ ਉਦੋਂ ਆਪਾਂ ਸਾਰੇ ਚਾਹੁੰਦੇ ਆ ਕਿ ਸਾਨੂੰ ਫਲਾਣੀ ਸਰਕਾਰ ਮਾੜੀ ਕਰ ਗਈ। ਇਹ ਕਰਕੇ ਸਾਥੀਓ, ਮੇਰਾ ਟਾਈਮ ਖਤਮ ਹੋ ਗਿਆ, ਗੱਲਾਂ ਬਹੁਤ ਆ ਕਰਨ ਵਾਲੀਆਂ, ਪਰ ਤਗੜੇ ਹੋ, ਜਿੰਦਾਬਾਦ ਹੋ ਤੇ ਜਿੰਦਾਬਾਦ ਹੋ। ਜੇ ਪੰਜਾਬ ਬਚਾਉਣਾ ਤੇ ਭਰਾਓ, ਦਿਲ ਤੇ ਨਾਰੇ ਦਾ ਜਵਾਬ ਜ਼ਰੂਰ ਦਿਓ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ। ਬਹੁਤ ਬਹੁਤ ਧੰਨਵਾਦ ਸਾਥੀਆਂ ਦਾ, ਕਿਉਂਕਿ ਬਹੁਤ ਟਾਈਮ ਹੋ ਗਿਆ, ਬਹੁਤ ਅੱਗੇ ਬੋਲਣ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।
ਮੈਂ ਬੇਨਤੀ।